ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਇੱਧਰ ਬਹਾਦਰਪੁਰ ਆਏ ਸੀਗੇ, ਸਕੂਲ ਦੇ ਵਿੱਚ ਸਨੇਕ ਨਿਕਲਿਆ ਸੀਗਾ, ਸਕੂਲ ਦੇ ਬਾਹਰ ਸੀਗਾ ਤੇ ਇੱਥੇ ਦੱਸਦੇ ਕਿ ਕੋਈ ਉਹ ਗਟਰ ਟਾਈਪ ਆ, ਉਹ ਬੰਦ ਆ ਤੇ ਉਹਦੇ ਵਿੱਚ ਵੜ ਗਿਆ ਤੇ ਆਜੋ ਦੇਖਦੇ ਨਾਲੇ ਰੈਸਕਿਊ ਕਰਦੇ। ਉਹ ਲਾਸਟ ਵਾਲਾ।
ਹਾਂਜੀ, ਹਾਂਜੀ।
ਕੋਈ ਨਹੀਂ, ਕੋਈ ਨਹੀਂ, ਇਹਨੂੰ ਪਾਣੀ ਸਾਹ ਲੈਣ ਲਈ ਆਣੇ ਪੈਣਾ ਜੀ ਬਸ। ਆ ਜਾ ਭਰਾ ਮੇਰਾ, ਅੱਗੇ ਆ ਜਾ, ਕੁਛ ਨਹੀਂ ਹੋਣਾ।
ਕੋਈ ਨਹੀਂ, ਲਿਪੜ ਜਾਊਗਾ ਇਹ ਪੈਰ ਤੋਂ।
ਨਹੀਂ, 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 ਕੋਈ ਨਹੀਂ ਜੀ। ਜਿੰਨੀ ਆਪਣੀ ਸੇਫਟੀ, ਉਨੀ ਕੈਮਰੇ ਵਾਲੇ ਦੀ ਸੇਫਟੀ ਹੈ।
ਉਹ ਆ ਗਿਆ।
ਸਾਹ ਲੈਣ ਲਈ ਮੂੰਹ ਕੱਢਣੇ ਪੈਣਾ ਨਾ ਬਾਹਰ।
ਭਾਈ, ਕਿਹੜਾ ਰੈਟ ਸਨੇਕ ਹੀ ਆ? ਰੈਟ ਲੱਗਦਾ ਪਿਆ।
ਮੈਨੂੰ ਕੋਬਰਾ ਲੱਗ ਰਿਹਾ।
ਕੋਬਰਾ, ਕੋਬਰਾ।
ਪਰ ਅਜੇ ਦਿਖਿਆ ਨਹੀਂ ਨਾ, ਉਹਨੇ ਮੂੰਹ ਮਾੜਾ ਜਿਹਾ ਕੱਢ ਕੇ ਪਾੜ ਲਿਆ।
ਨਹੀਂ, ਹੈ ਕੋਬਰਾ ਹੀ ਆ।
ਡੱਬੇ ਦਾ ਢੱਕਣ ਖੋਲਾਂ ਭਾਜੀ?
ਨਹੀਂ, ਨਹੀਂ ਭਾਜੀ।
ਖੋਲੀਏ ਨਾ।
ਥੋੜਾ ਉਹਨੂੰ ਸਾਹ ਲੈ ਲੈਣ ਦਿਓ।
ਓਏ, ਆਹ ਦੇਖੋ ਓਏ। ਓਏ। ਪੰਡੇ ਜੀ, ਪਿੱਛੇ ਨੂੰ ਹੋ ਜਾਓ। ਮੈਂ ਲੈ ਲਈ ਆ।
ਉਹ ਛੱਡਤਾ ਜੀ, ਘੁੰਮਣ ਦੋ ਇਹਨੂੰ।
ਇਹ ਹੁਣ ਜਾਊਗਾ ਜੀ?
ਹਾਂਜੀ।
ਹੁਣ ਜਾਊ ਕਿਤੇ?
ਨਹੀਂ ਜੀ, ਹੁਣ ਨਹੀਂ ਜਾਣਾ ਇਹਨੇ। ਕੀਲ ਤਾਂ ਹੁਣ। ਇਹ ਸਪੈਕਟੀਕਲ ਕੋਬਰਾ ਦੀ ਖਾਸੀਅਤ ਹੁੰਦੀ ਆ।
ਉਹ ਦੇਖੋ, ਫੁੱਟ ਦੀ ਫੁੱਲ ਚੱਕ ਰਿਹਾ ਉਹ।
ਇਹ ਸਨੇਕ ਜਿਹੜਾ ਨਾ, ਡਰ ਕੇ ਨਹੀਂ ਨੱਠਦਾ ਜੀ। ਹਾਂਜੀ, ਕਈ ਜਣੇ ਮੈਨੂੰ ਵੀਡੀਓ ਦੇ ਵਿੱਚ ਪੁੱਛਦੇ ਆ ਕਿ ਤੂੰ ਸੱਪ ਕੀ ਹੁੰਦਾ, ਇਦਾਂ ਦਾ ਕੁਝ ਨਹੀਂ ਹੁੰਦਾ ਇਹ।
ਓ ਭਾਈ, ਰੁਕ ਜਾ।
ਨੱਠਦਾ ਹੈ।
ਭਾਜੀ, ਇੱਕ ਨਾ ਡਿੱਗੀ 'ਚ ਭੱਜਾ ਡੱਬਾ ਪਿਆ ਵਾ, ਟੂਟੀ ਜਿਹੀ ਫੜਾਓ ਗੱਡੀ। ਮੈਂ ਖੋਲ ਦਿੰਦਾ, ਲੋਕ ਪਿਛਲੀ ਸੀਟ 'ਚ ਪਿਆ।
ਖਾਣਾ ਤਾਂ ਨਹੀਂ ਸੱਪ ਖਾਣਾ ਤਾਂ ਨਹੀਂ? ਵੀਡੀਓ ਪਾਣਾ ਨੈਟ ਤੇ।
ਹਾਂਜੀ, ਹਾਂ, ਉਰਲੀ ਸਾਈਡ ਹੀ ਪਿਆ ਜੀ। ਭਾਜੀ, ਨਹੀਂ ਨਹੀਂ, ਪਿੱਛੇ ਪਿਛਲੀ ਸੀਟ ਤੇ। ਇਹ ਭਾਜੀ ਇੱਥੇ।
ਉਹ ਹਾਂਜੀ ਸ਼ਿਵਮ ਜੀ।
ਹਾਂਜੀ ਹਾਂਜੀ ਭਾਜੀ। ਨਹੀਂ, ਜ਼ਹਿਰ ਕਾਹਦੇ ਕੱਢਣਾ?
ਸਾਡੇ ਯਾਰ ਭੈਣ ਚੋਦ।
ਇਹ ਤਾਂ ਫਨੀ ਵਾਲਾ ਸੱਪ ਆ ਭਰਾਵਾ। ਉਹ ਆਹੋ, ਇਹ ਤਾਂ ਫਨ ਵਾਲਾ ਬਾਬੇ ਉਹ।
ਭਾਜੀ, Karan Snake rescue ਮੇਰਾ ਚੈਨਲ ਆ YouTube ਤੇ ਇੰਸਟਾ ਤੇ। ਚੈਨਲ ਸਬਸਕ੍ਰਾਈਬ ਕਰ ਦਿਓ, ਉਹਦੇ ਤੇ ਨੰਬਰ ਵੀ ਮੇਰਾ, ਕਿਸੇ ਨੂੰ ਵੀ ਜੇ ਲੋੜ ਆ ਤੇ ਕਾਲ ਕਰ ਸਕਦੇ, ਕੋਈ ਚਾਰਜਸ ਨਹੀਂ ਗਾ।
ਕੀ ਨਾਮ ਆ ਭਾਜੀ?
Karan Snake rescue ਆ ਭਾਜੀ, ਇੰਸਟਾਗ੍ਰਾਮ ਤੇ YouTube ਹਰੇਕ ਵੀਡੀਓ ਉੱਤੇ ਨੰਬਰ ਦਿੱਤਾ ਪਿਆ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇਹ ਬਹਾਦਰਪੁਰ ਅਲਮਾਰੀਆਂ ਵਾਲਾ ਚੌਂਕ ਦੇ ਕੋਲ ਜਿਹੜਾ ਸਕੂਲ ਆ, ਉੱਥੋਂ ਇਹਨੂੰ ਸਕੂਲ ਦੇ ਬਾਹਰੋ ਰੈਸਕਿਉ ਕੀਤਾ ਸੀਗਾ। ਇਹ ਉੱਥੇ ਕਾਫੀ ਟਾਈਮ ਦਾ ਘੁੰਮਦਾ ਸੀਗਾ। ਉੱਥੇ ਦੇ ਜਿਹੜੇ ਬੰਦੇ ਸੀਗੇ ਉਹ ਦੱਸਦੇ ਸੀਗੇ, ਕਹਿੰਦੇ ਇਹਨੂੰ ਇੱਥੇ ਮਤਲਬ ਕਿ 3-4 ਮਹੀਨੇ ਹੋ ਗਏ ਸੀ ਦੇਖਦਿਆਂ ਨੂੰ, ਕਦੀ ਇੱਧਰ ਕਦੀ ਉੱਧਰ। ਤੇ ਇਹ ਜ਼ਿਆਦਾਤਰ ਜਿੱਥੇ ਛਿਪਕਲੀ ਡੱਡੂ ਹੋਵੇ ਨਾ, ਉੱਥੇ ਜ਼ਿਆਦਾਤਰ ਰਹਿੰਦੇ ਆ, ਨਹੀਂ ਤਾਂ ਨਿਕਲ ਜਾਂਦੇ, ਅੱਗੇ ਪਿੱਛੇ ਹੋ ਜਾਂਦੇ ਆ। ਤੇ ਸਿਆਲ ਦੇ ਮੌਸਮ ਦੇ ਵਿੱਚ ਇਹ ਵੱਟਿਆਂ ਦੇ ਵਿੱਚ ਜਾਂ ਧਰਤੀ ਦੇ ਥੱਲੇ ਵੜ ਜਾਂਦੇ ਆ, ਜਿੱਥੋਂ ਕਿ ਇਹਨਾਂ ਨੂੰ ਮਤਲਬ ਕਿ ਠੰਡ ਨਾ ਲੱਗਣ, ਇਹਨਾਂ ਦਾ ਕੋਲਡ ਬਲੱਡ ਹੋਣ ਕਰਕੇ। ਤੇ ਉੱਥੇ ਸਕੂਲ ਵਾਲਿਆਂ ਨੇ ਦੇਖ ਲਿਆ ਸੀ, ਸਕੂਲ ਦੇ ਪਹਿਲਾਂ ਵੀ ਉੱਥੇ ਸਕੂਲ ਦੇ ਅੰਦਰੋਂ ਫੜੇ ਸੀ ਦੋ ਵਾਰੀ ਸਨੇਕ, ਤੇ ਉਹਨਾਂ ਨੇ ਦੇਖਿਆ ਕਿ ਸਨੇਕ ਬਾਹਰ ਘੁੰਮਦਾ, ਤੇ ਉਹਨਾਂ ਨੇ ਮੈਨੂੰ ਕਾਲ ਕੀਤੀ ਸਕੂਲ ਵਾਲਿਆਂ ਨੇ ਕਿ ਅੰਦਰ ਨਾ ਸਕੂਲ ਦੇ ਆ ਜਾਵੇ। ਤੇ ਸਕੂਲ ਦੇ ਬਾਹਰ ਘੁੰਮਦਾ ਸੀ ਤਾਂ ਉੱਥੇ ਦੇ ਟੀਚਰ ਨੇ ਦੇਖਿਆ ਤੇ ਉਹਨਾਂ ਨੇ ਦੱਸਿਆ। ਉੱਥੇ ਇੱਕ ਨਾ ਸਕੂਲ ਦੇ ਬਾਹਰ ਇੱਕ ਨਾ ਸੀਵਰੇਜ ਟਾਈਪ ਸੀਗਾ, ਉਹ ਸੀਵਰੇਜ ਨਾਲ ਅਟੈਚ ਹੁੰਦਾ ਸੀ ਤਾਂ ਪਰ ਉਹ ਬੰਦ ਹੋ ਗਿਆ ਸੀਗਾ ਤੇ ਇਹ ਉਹਦੇ ਅੰਦਰ ਵੜ ਗਿਆ। ਤੇ ਉੱਥੋਂ ਅਸੀਂ ਫਿਰ ਥੜੀ ਪੱਟੀ ਤਾਂ ਉਹਦੇ ਵਿੱਚ ਮਤਲਬ ਕਿ ਮਿਲ ਨਹੀਂ ਰਿਹਾ ਸੀ। ਫਿਰ ਪਾਣੀ ਉਹਦੇ ਵਿੱਚ ਭਰਿਆ, ਪਾਣੀ ਭਰਨ ਤੋਂ ਬਾਅਦ ਚੋਂ ਕਾਫੀ ਵੇਟ ਕੀਤੀ, ਕਿਉਂਕਿ ਸਨੇਕ 15 ਤੋਂ 20 ਮਿੰਟ ਨਾ ਆਪਣੀ ਸਾਹ ਰੋਕ ਲੈਂਦਾ ਵਾ, ਉਸ ਤੋਂ ਬਾਅਦ ਸਾਹ ਇਹਨੂੰ ਲੈਣ ਦੇ ਲਈ ਬਾਹਰ ਆਉਣਾ ਪੈਂਦਾ ਵਾ। ਸਾਨੂੰ ਬਹੁਤ ਵਾਰੀ ਵੇਟ ਕਰਨੀ ਪਈ। ਇਹਨੇ ਦੋ ਵਾਰ ਨਿਕਲਿਆ, ਦੋ ਵਾਰੀ ਇਹਨੇ ਲੰਬਾ ਸਾਹ ਭਰ ਕੇ ਫੇਰ ਵਿੱਚ ਵੜ ਗਿਆ। ਮਤਲਬ ਕਿ ਇੰਨਾ ਸਾਨੂੰ ਉਹ ਖੱਜਲ ਖਰਾਬ ਕੀਤਾ ਇਹਨੇ, ਫੇਰ ਵੀ ਅਸੀਂ ਹਿੰਮਤ ਨਹੀਂ ਛੱਡੀ, ਅਸੀਂ ਲੱਭਦੇ ਰਹੇ। ਮਤਲਬ ਕਿ ਐਂਡ ਤੌਰ ਤੇ ਫੇਰ ਜਦੋਂ ਮਿਲਿਆ, ਮੈਂ ਇਹਦੀ ਆਪਣੀ ਸਟਿੱਕ ਦੇ ਨਾਲ ਇਹਦਾ ਸਿਰ ਨੱਪ ਲਿਆ ਵਿੱਚ ਹੀ ਕਿ ਬਾਹਰ ਨਾ ਨਿਕਲੇ। ਜੇ ਸਿਰ ਪਾਣੀ ਦਾ ਇੱਕ ਵਾਰੀ ਸਾਹ ਫੇਰ ਭਰ ਲੈਂਦਾ ਤਾਂ ਇਹਨੇ ਦੁਬਾਰਾ ਫੇਰ ਨਹੀਂ ਜਲਦੀ ਨਿਕਲਣਾ ਸੀ। ਤਾਂ ਫੇਰ ਮਤਲਬ ਕਿ ਸਟਿੱਕ ਨਾ ਇੰਨੀ ਉਹ ਵੀ ਨਹੀਂ ਹੋਈ ਸੀਗੀ, ਮਤਲਬ ਕਿ ਇਹਦੇ ਹੈੱਡ ਤੇ ਰੱਖ ਹੋਈ ਸੀਗੀ ਕਿ ਮੈਨੂੰ ਡਰ ਵੀ ਸੀਗਾ ਕਿ ਜੇ ਇਹਦਾ ਸਿਰ ਨਿਕਲ ਗਿਆ ਤੇ ਇਹਨੇ ਬਾਈਟ ਕਰ ਦੇਣੀ ਮੈਨੂੰ। ਫਿਰ ਪਾਣੀ ਦੇ ਵਿੱਚ ਹੱਥ ਵਾੜ ਕੇ ਇਹਦਾ ਪਿਛਲਾ ਜਿਹੜਾ ਧੜ ਆ ਉਹ ਪਾਈਪ ਦੇ ਵਿੱਚੋਂ ਬਾਹਰ ਕੱਢ ਕੇ ਤਾਂ ਇਹਨੂੰ ਬੜਾ ਮੁਸ਼ਕਲ ਕੱਢਿਆ। ਇਹ ਕਾਫੀ ਬਿਗ ਸਾਈਜ਼ ਦਾ ਵਾ। ਤੇ ਮੈਂ ਉੱਥੇ ਦੇ ਬੰਦਿਆਂ ਨੂੰ, ਜਿੰਨੇ ਵੀ ਆ ਬੰਦੇ, ਉਹਨਾਂ ਨੂੰ ਮੈਂ ਸਲੂਟ ਕਰਦਾ ਵਾਂ ਕਿ ਉਹ ਇਹ ਸਨੇਕ ਦਾ ਮਤਲਬ ਕਿ ਕਈ ਜਗ੍ਹਾ ਇੱਦਾਂ ਹੁੰਦੇ ਆ ਕਿ ਉਹ ਮਾਰ ਦਿੰਦੇ ਆ, ਤੇ ਉਹ ਬੰਦੇ ਇੱਦਾਂ ਦੇ ਆ ਕਿ ਉਹ ਮਾਰਦੇ ਨਹੀਂ ਹੈਗੇ। ਮੈਨੂੰ ਇੰਨਾ ਹੀ ਬਹੁਤ ਜ਼ਿਆਦਾ ਵਾ ਕਿ ਉਹ ਦੱਸ ਦਿੰਦੇ ਆ। ਤੇ ਦੂਜੀ ਗੱਲ ਇਹ ਮਤਲਬ ਕਿ ਜਦੋਂ ਅਸੀਂ ਕਿਤੇ ਵੀ ਇਹਨੂੰ ਰੈਸਕਿਊ ਕਰਨ ਜਾਂਦੇ ਆ, ਉਹ ਬੰਦਿਆਂ ਨੂੰ ਪਤਾ ਹੁੰਦਾ ਕਿ ਇਹ ਵੀ ਮੁੰਡੇ ਨੇ ਰਿਸਕ ਲੈ ਕੇ, ਮਤਲਬ ਕਿ ਆਪਣੀ ਜਾਨ ਤੇ ਖੇਲ ਕੇ ਇਹਨੂੰ ਫੜਿਆ ਵਾ, ਤੇ ਉਹ ਰਿਸਪੈਕਟ ਕਰਦੇ ਆ, ਉਹ ਦਿਲੋਂ ਰਿਸਪੈਕਟ ਕਰਦੇ ਆ। ਤੇ ਮੈਨੂੰ ਵੀ ਨਾ ਬੜਾ ਵਧੀਆ ਲੱਗਦਾ ਵਾ ਕਿ ਅਸੀਂ ਜੇ ਕੋਈ ਇੱਦਾਂ ਬੰਦਾ ਕਰੇ, ਅਸੀਂ ਕਿਤੇ ਸਨੇਕ ਫੜਨ ਜਾਈਏ, ਬੰਦਾ ਅੱਗੇ ਰਿਸਪੈਕਟ ਨਾ ਕਰੇ, ਸਨੇਕ ਫੜਿਆ, ਚਲੋ ਸਾਡੇ ਘਰੋਂ ਜਮਦੂਤ ਨਿਕਲ ਗਿਆ ਤੇ ਅਸੀਂ ਆਪਣੇ ਰਾਹ, ਇਹ ਆਪਣੇ ਰਾਹ, ਤੇ ਫੇਰ ਦੁਬਾਰਾ ਨਾ ਇਹ ਚੀਜ਼ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ। ਅਸੀਂ ਕੋਈ ਇੱਦਾਂ ਚਾਰਜਸ ਤਾਂ ਨਹੀਂ ਲੈਂਦੇ, ਅਸੀਂ ਇਹ ਇਹਨਾਂ ਦੀ ਤਾਂ ਜਿਨ੍ਹਾਂ ਦੇ ਘਰ ਨਿਕਲਿਆ ਉਹਨਾਂ ਦੀ ਭਲਾਈ ਲਈ ਇਹਨਾਂ ਨੂੰ ਫੜੀਦਾ ਵਾ। ਕਈ ਜਗ੍ਹਾ ਤੇ ਇੱਦਾਂ ਮੈਂ ਦੇਖਿਆ ਕਿ ਮੈਂ ਸਨੇਕ ਫੜਨ ਜਾਂਦਾ, ਉਹ ਮਤਲਬ ਕਿ ਉੱਥੋਂ ਤਿੱਤਰ ਇੱਦਾਂ ਹੋਏ ਬੰਦੇ, ਸਨੇਕ ਫੜਿਆ, ਮਤਲਬ ਕਿ ਚਲੋ ਮੇਲਾ ਖਤਮ। ਜਿੱਦਾਂ ਇੱਕ ਬਾਂਦਰ ਤਾਂ ਬਾਂਦਰੀ ਦਾ ਮੇਲਾ ਹੁੰਦਾ ਨਾ, ਉਹ ਜਿੰਨੀ ਦੇਰ ਉਹ ਮਦਾਰੀ ਦਿਖਾਉਂਦਾ ਵਾ, ਉਨੀ ਦੇਰ ਰਸ਼ ਪਿਆ ਰਹਿੰਦਾ। ਉਹ ਜਦੋਂ ਉੱਥੋਂ ਤੁਰਦਾ ਤੇ ਮੇਲਾ ਵੀ ਗਾਇਬ। ਮਤਲਬ ਕਿ ਲੋਕ ਇੰਨੇ ਸੈਲਫਿਸ਼ ਆ, ਤੁਹਾਨੂੰ ਮੈਂ ਕੀ ਦੱਸਾਂ। ਮੇਰੇ ਹਿਸਾਬ ਨਾਲ ਜੇ ਕੋਈ ਹੋਰ ਬੰਦਾ ਹੁੰਦਾ ਨਾ, ਇਹ ਸਨੇਕ ਇੱਦਾਂ ਰੈਸਕਿਊ ਕਰਦਾ, ਉਹਨੇ ਬਹੁਤ ਟਾਈਮ ਦਾ ਛੱਡ ਦੇਣਾ ਸੀਗਾ ਇਹ ਲੋਕਾਂ ਦਾ ਇੱਦਾਂ ਦਾ ਕਰਕੇ। ਚਲੋ ਮੈਂ ਤਾਂ ਫਿਰ ਵੀ ਸੋਚਦਾ ਕਿ ਨਹੀਂ, ਆਪਣੇ ਮਨ ਨੂੰ ਮਾਰਦਾ ਵਾ ਕਿ ਜੇ ਮੈਂ ਇਸ ਕੰਮ 'ਚ ਲੱਗਾ ਵਾਂ ਤੇ ਲੱਗਾ ਰਵਾਂ, ਜੇ ਮੈਂ ਇਹ ਕੰਮ ਛੱਡਿਆ ਤਾਂ ਪਤਾ ਨਹੀਂ ਇਹ ਕਿੰਨੇ ਕੁ ਮਰ ਜਾਣੇ ਆ ਤੇ ਪਤਾ ਨਹੀਂ ਇਹ ਕਿੰਨੇ ਕੁ ਜਣਿਆਂ ਦੇ ਲੜ ਜਾਣੇ ਆ ਕਿ ਇਨਸਾਨਾਂ ਦੀ ਕਿੰਨੇ ਕੁ ਜਣਿਆਂ ਦੀ, ਹੈ ਨਾ, ਡੈਥ ਹੋ ਜਾਣੀ ਆ। ਮੈਂ ਅੱਜ ਤੱਕ ਪਤਾ ਨਹੀਂ ਇਹਨਾਂ ਦੀ ਵੀ ਤੇ ਇਨਸਾਨਾਂ ਦੀ ਵੀ ਕਿੰਨੀ ਕੁ ਜਾਨ ਬਚਾਤੀ ਆ। ਮੈਂ ਕਈਆਂ ਜਣਿਆਂ ਨੂੰ ਦੇਖਦਾ ਵਾਂ, ਜਿੱਦਾਂ ਨਾ ਕਿ ਮੇਰੇ ਘੱਟੋ ਘੱਟ ਕੰਟੈਕਟ ਦੇ ਵਿੱਚ 400-500 WhatsApp ਤੇ ਆ। ਮਤਲਬ ਕਿ ਮੈਂ ਜਦੋਂ ਜਿੰਨਿਆਂ ਦੀ ਸਟੋਰੀ ਦੇਖਦਾ ਵਾਂ, ਕਈਆਂ ਨੇ ਗਾਣੇ ਲਾਏ ਹੁੰਦੇ, ਕਈਆਂ ਨੇ ਭਜਨ ਲਾਏ ਹੁੰਦੇ ਆ। ਮੈਂ ਸਾਰਿਆਂ ਨੂੰ ਇਹੀ ਕਹਿੰਦਾ ਵਾਂ ਕਿ ਤੁਸੀਂ ਕੋਈ ਇੱਦਾਂ ਦਾ ਕੰਮ ਕਰੋ ਕਿ ਜਦੋਂ ਤੁਹਾਡਾ ਸਟੇਟਸ ਲੱਗਿਆ, ਤੁਹਾਡਾ ਸਟੇਟਸ ਕਿਸੇ ਨੇ ਡਾਊਨਲੋਡ ਕਰਕੇ ਆਪਣੇ ਸਟੇਟਸ ਤੇ ਲਾਇਆ ਤੇ ਉਹਨਾਂ ਦੇਖਿਓ ਕਿੰਨੀ ਖੁਸ਼ੀ ਮਿਲਦੀ ਹੈ ਕਿ ਨਹੀਂ, ਅਸੀਂ ਵਧੀਆ ਕੰਮ ਕਰਦੇ ਤੇ ਤਾਂ ਹੀ ਦੂਜਾ ਵੀ ਸਟੇਟਸ ਲਾਉਂਦਾ ਵਾ। ਇਸ ਕਰਕੇ ਵਧੀਆ ਹਰੇਕ ਨੂੰ ਮੈਂ ਇਹੀ ਕਹਿੰਦਾ ਕਿ ਕੋਈ ਇੱਦਾਂ ਦਾ ਕੰਮ ਕਰੋ ਜਿਹਦੇ ਨਾਲ ਤੁਸੀਂ ਇੱਦਾਂ ਦਾ ਕੋਈ ਕੰਮ ਕਰੋ ਕਿ ਜਿਹਦੇ ਨਾਲ ਕਿਸੇ ਦੂਜੇ ਦੀ, ਹੈ ਨਾ, ਜਾਨ ਬਚੇ, ਤਾਂ ਉਹਨੂੰ ਆਪ ਨੂੰ ਵੀ ਖੁਸ਼ੀ ਹੋਵੇ ਕਿ ਹਾਂ ਵੀ ਮੈਂ ਕਿਸੇ ਦੀ ਜਾਨ ਬਚਾਈ। ਉਹਨੂੰ ਮਤਲਬ ਕਿ ਪੂਰੀ ਜ਼ਿੰਦਗੀ ਇੰਨਾ ਰਹਿਣਾ ਵਾ ਕਿ ਮੈਂ ਕਿਸੇ ਦੀ ਜਾਨ ਬਚਾਈ। ਜਿਹਦੀ ਜਾਨ ਬਚਾਈ ਉਹਨੂੰ ਵੀ ਕਦੀ ਇਹ ਨਹੀਂ ਭੁੱਲਣਾ ਕਿ ਫਲਾਨੇ ਬੰਦੇ ਨੇ, ਕਿਸੇ ਨੇ ਨਾ ਕਿਸੇ ਨੇ ਆ ਕੇ ਮੇਰੀ ਜਾਨ ਬਚਾਈ ਸੀ। ਚਲੋ ਆਓ ਇਹਨੂੰ ਬਾਕੀ ਰਿਲੀਜ਼ ਕਰੀਏ। ਤੁਹਾਨੂੰ ਸਨੇਕ ਦੇ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਤਾਂ ਤੁਸੀਂ, ਮੇਰਾ ਨੰਬਰ ਦਿੱਤਾ ਪਿਆ ਵੀਡੀਓ ਤੇ, ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਜਾਂ ਮੈਂ ਕਮੈਂਟ 'ਚ। ਪੂਰੇ ਗੁੱਸੇ ਦੇ ਵਿੱਚ ਆ। ਇਹਨੂੰ ਅੱਜ ਦੁਪਹਿਰੇ ਫੜਿਆ ਸੀਗਾ। ਗਿਆ। ਤੁਸੀਂ ਦੇਖ ਸਕਦੇ ਆ, ਕਾਫੀ ਬਿਗ ਸਾਈਜ਼ ਦਾ ਵਾ, ਪੂਰਾ ਗੁੱਸੇ ਵਿੱਚ ਆ। ਇਹ ਸਨੇਕ ਜੇ ਤੁਹਾਨੂੰ ਕਿਤੇ ਵੀ ਮਿਲੇ, ਇਹਦੇ ਨਾਲ ਛੇੜਖਾਨੀ ਨਹੀਂ ਕਰਨੀ। ਇਹ 'ਚ ਨਿਊਰੋਟੌਕਸਿਨ ਜ਼ਹਿਰ ਹੁੰਦਾ ਵਾ। ਜੇ ਇਹਦੀ ਛੋਟੀ ਜਿਹੀ ਵੀ ਬਾਈਟ ਹੋ ਗਈ ਤਾਂ ਕਿਸੇ ਦੀ ਵੀ ਜਾਨ ਜਾ ਸਕਦੀ, ਕਿਸੇ ਜਾਨਵਰ ਦੇ, ਗਾਈਂ, ਕੁੱਤੇ ਦੇ ਜਾਂ ਬਾਂਦਰ ਦੇ, ਕਿਸੇ ਦੇ ਵੀ ਬਾਈਟ ਹੋ ਗਈ ਤਾਂ ਉਹਨੂੰ ਆਪਣੀ ਜਾਨ ਗਵਾਉਣੀ ਪੈਣੀ ਹੈ। ਇਸ ਕਰਕੇ ਇਸ ਸਨੇਕ ਤੋਂ ਦੂਰੀ ਬਣਾ ਕੇ ਰੱਖਣਾ ਵਾ। ਇਹਦੀ ਪਹਿਚਾਣ ਇਹਦੇ ਹੁੱਡ ਤੋਂ ਹੋ ਜਾਂਦੀ ਆ, ਕਿਉਂਕਿ ਇਹ ਕੋਬਰੇ ਦੇ ਇਹ 'ਚ ਹੁਨਰ ਆ ਕਿ ਜਿਹੜਾ ਆਪਣਾ ਹੁੱਡ ਚੱਕ ਕੇ ਡਬਲ ਕਰ ਲੈਂਦਾ ਵਾ।
ਚਲੋ ਹੁਣ ਇਹਨੂੰ ਰਿਲੀਜ਼ ਕਰ ਦਈਏ ਇਹਦੇ ਵਾਤਾਵਰਨ 'ਚ। ਤੁਹਾਨੂੰ ਸਨੇਕ ਦੇ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਆ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ। ਕੋਈ ਵੀ ਚਾਰਜਸ ਨਹੀਂ ਹੈਗਾ। ਕਈ ਕੋਈ ਉੱਦਾਂ ਖੁਸ਼ੀ ਨਾਲ ਦੇ ਦਿੰਦੇ ਆ ਤੇ ਅਸੀਂ ਉਹ ਗਰੀਬ ਦੇ ਜਾਂ ਡੌਗ ਦੇ ਜਿਹੜੇ ਸਾਡਾ ਸ਼ੈਲਟਰ ਆ, ਅਸੀਂ ਉਹਦੇ ਵਿੱਚ ਪਾ ਦਈਦੇ ਆ, ਜਾਂ ਕਿਸੇ ਦੇ ਗਰੀਬ ਦੇ ਵਾਈਟ ਹੁੰਦੀ ਆ ਤੇ ਅਸੀਂ ਉੱਥੇ ਸੇਵਾ ਦੇ ਦਈਦੀ ਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।